ਮੇਰਾ ਨਾਮ ਹੈ ਰੇਨੂ ਸ਼ਰਮਾ ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਗਿਤੋਰਾ ਚ ਅਜ ਇਨਚਾਰਜ ਕੰਮ ਕਰਦੀ ਤੀਂ ਉਸ ਮੈਂ ਫੜਾਂਦੀ ਆ ਸਿੰਗਲ ਟੀਚਰ ਸਕੂਲ ਹੈ ਤੇ ਅੱਜ ਛੁੱਟੀ ਹੋਣ ਨੂੰ 10 ਮਿੰਟ ਹੋਏ ਸੀ ਤੇ ਮੈਂ ਬੱਚਿਆਂ ਨੂੰ ਕਿਹਾ ਕਿ ਮੈਂ ਬੱਚਿਓ ਸਕੂਲ ਛੁੱਟੀ ਦਾ ਟਾਈਮ ਹੋ ਗਿਆ ਹੈ ਤੁਸੀਂ ਮਤਲਬ ਆਪਣਾ ਬੈਗ ਪੈਕ ਕਰੋ ਤੇ ਲਈ ਤੇ ਮੈਂ ਆਪਣਾ ਥੋੜਾ ਸਮਾਨ ਆਪਣੀ ਬੋਟਲ ਵਗੈਰਾ ਰੱਖਣ ਵਾਸਤੇ ਅੱਤੀ ਵਕਤ ਅੱਗੇ ਦੇਖਾਂਗਾ ਮੇਰੇ ਜਿਹੜੇ ਹਸਬੰਦ ਜਿਨ੍ਹਾਂ ਨਾਲ ਮੇਰਾ ਡਿਸਪਿਊਟ 4-5 ਸਾਲ ਤੋਂ ਚੱਲ ਰਿਹਾ ਪਿਆ ਉਹਨਾਂ ਦਾ ਨਾਮ ਹੈ ਲਵleen ਸ਼ਰਮਾ ਕਤੋਰਾ ਦੇ ਉਹ ਗਤੋਰਾ ਪਿੰਡ ਗਤੋਰਾ ਦੇ ਰਹਿਣ ਵਾਲੇ ਆ ਤੇ ਉਹਨਾਂ ਨੇ ਦੇਖਿਆ ਕਿ ਪੈਟਰੋਲ ਲਿਆ ਜਾਂ ਮੇਰੀ ਸਕੂਟੀ ਦੇ ਸੋਟਰੇ ਤੇ ਮੈਂ ਉਹਨਾਂ ਨੂੰ ਕਹਾਈ ਤਾਂ ਉਹ ਕਿਹਾ ਪਿੱਛੇ ਹੋ ਕੇ ਕਰਦੇ ਹੋ ਉਹਨਾਂ ਨੇ ਮੇਰੇ ਤੇ ਸੁਟਨਾ ਸ਼ੁਰੂ ਕਰ ਦਿੱਤਾ ਮੈਨੂੰ ਨਾ ਤੇ ਜੋਰ ਦਾ ਮਾਰੇ ਮੈਂ ਅੰਦਰ ਨੂੰ ਦੌੜੀ ਮੈਂ ਕਿਹਾ ਆਪਣੇ ਲੈਟਰ ਲੈ ਕੇ ਉਹਨੂੰ ਅੱਗ ਲਗਾਉਂਗਾ ਕਿ ਤੇ ਫਿਰ ਅੰਦਰ ਆ ਕੇ ਕੋਲ ਤੇ ਮੈਨੂੰ ਮਾਰਨ ਲੱਗ ਪਏ ਫਿਰ ਪਿੰਡ ਵਾਲੇ ਨੇ ਆ ਕੇ ਤੇ ਬਚਾਅ ਕੀਤਾ ਇੰਨੇ ਚ ਮੇਰਾ ਬੇਟਾ ਵੀ ਆ ਗਿਆ ਉਹਨੇ ਵੀ ਮੇਰੀ ਹੈਲਪ ਕੀਤੀ ਫਿਰ ਥੋੜੀ ਦੇਰ ਚੁਗੀ ਆਪਣੀ ਪੁਲਿਸ ਵੀ ਆ ਗਈ ਉਹਨਾਂ ਨੇ ਵੀ ਉਹਦੇ ਤੇ ਉਹ ਕਿਤਾ ਕਰਦੇ ਵਗੈਰਾ ਕੀਤਾ ਮੇਰੇ ਐਮੈਟਿਕਲ ਕਰਵਾਉਣ ਵਾਸਤੇ ਸਿਵਲ ਹਸਪਤਲ ਤੇ ਭਾਂਦੇ ਤੇ ਹੀ ਮੰਨ ਕਰਦੇ ਮੈਂ ਕਿਹਾ ਨਹੀਂ ਆ ਕਿ ਇਨਸਾਫ ਕੀਤਾ ਜਾਵੇ ਮੈਨੂੰ ਪੂਰਾ ਵਿਸ਼ਵਾਸ ਹੈ ਮਨਨਮਨ ਪੂਰਾ ਇਨਸਾਫ ਮਿਲੇਗਾ ਕਿ ਨਾਮਾ ਤੁਹਾਡਾ ਹੋਰ ਕੀ ਗੱਲਬਾਤ ਹੋਈ ਹੈ ਕਿਹੜੇ ਪਿੰਡ ਦੇ ਵਿੱਚ ਮੈਂ ਨਾ ਰਜਿੰਦੇ ਸੰਗ ਸਰਪੰਚ ਬਣੀ ਲੋਧੀ ਮੈਨੂੰ ਸਕੂਲ ਕੋਤੋਰੇ ਤੋਂ ਰੀਨੂ ਮੈਡਮ ਦਾ ਫੋਨ ਆਇਆ ਮੈਂ ਕਿਸੇ ਕੰਮ 'ਚ ਬੈਠਾ ਸੀ ਉਰੁੰਦੀ ਪਈ ਸੀ ਤੋਂ ਕਹਿੰਦੀ ਮੈਂ ਇਹਨੂੰ ਮਾਰਤਾ ਮੇਰੇ ਘਰ ਆ ਜਾ ਮੈਨੂੰ ਮਾਰਤਾ ਮੇਰੇ ਘਰ ਆ ਜਾ ਉਹ ਉਸ ਦੌਰਾਨ 10 ਮਿੰਟ ਬਾਅਦ ਉਹਦੇ ਬ੍ਰਦਰ ਦਾ ਟੈਲੀਫੋਨ ਆਂਦਾ ਇਹ ਸਾਡੀ ਭੈਣ ਨੂੰ ਮਾਰਦਾ ਸਕੂਲ ਦੇ ਅੱਗੇ ਸੁੱਟ ਤੇ ਸੁੱਟ ਕੇ ਮਾਰਦਾ ਹੈ ਮੈਂ ਉਸ ਚੌਕੇ ਟੈਲੀਫੋਨ ਐਸ ਐਚਓ ਸਿਆਣਪੁਰ ਨੂੰ ਕੀਤਾ ਐਸ ਐਚਓ ਨੇ 112 ਨੰਬਰ ਤੇ ਕਮੈਂਡ ਕਰਕੇ ਸਕੂਲ ਦੇ ਵਿੱਚ ਪੁਲਿਸ ਫੋਰਸ ਭੇਜੀ ਆ ਉਸ ਦੌਰਾਨ ਰੀਨੂ ਮੈਡਮ ਜਿਹੜੀ ਲੱਗੀ ਦੀ ਇੱਕ ਤੋਰੇ ਟੀਚਰ ਉਹਦਾ ਬ੍ਰਦਰ ਉਹਦਾ ਬੇਟਾ ਉਹਦਾ ਮਾਸੀ ਇਹ ਚਾਰੇ ਪੰਜੇ ਸਾਡੇ ਗੱਡੀ ਸਾਰੇ ਗੱਡੀ ਚ ਬੈ ਕੇ ਉਸ ਸਕੂਲ ਚ ਪਹੁੰਚ ਜਦੋਂ ਅਸੀਂ ਸਕੂਲ ਚ ਪਹੁੰਚਿਆ ਅੱਗੇ ਉਹਦਾ ਬੇਟਾ ਦੋ ਤੇ ਇੱਕ ਜਿਹੜੀ ਹੈਲਪਰ ਸੀਗੀ ਸਕੂਲ ਦੀ ਜਿਹੜੀ ਖਾਣਾ ਬਣਾਉਣ ਵਾਲੀ ਉਹ ਉਹ ਵੀ ਰੋਂਦੀ ਪਈ ਸੀ ਤੇ ਕੁੜੀ ਵੀ ਰੋਂਦੀ ਪਈ ਸੀ ਕੁੜੀ ਦੇ ਕਾਫੀ ਸੱਟਾਂ ਲੱਗੀਆਂ ਸਿਰ ਤੇ ਸੱਟ ਲੱਗੀ ਦੀ ਆ ਬਾਹਾਂ ਚ ਸੱਟ ਲੱਗੀ ਦੀ ਆ ਬਿੱਕੀ ਤੇ ਤੇਲ ਛੁੱਟਿਆ ਉਹਦੀ ਚੁੰਨੀ ਵੀ ਬਿੱਕੀ ਉਪਰ ਪਈ ਦੀ ਹੈਲਮਟ ਛੁੱਟੀ ਦੀ ਹੈ ਪਰੇ ਤੇ ਉਹ ਪੁਲਿਸ ਉੱਥੇ ਆਈ ਦੀ ਮੌਕੇ ਦੀ ਪੁਲਿਸ ਮੌਕੇ ਨੇ ਉੱਥੇ ਲੈਟਰ ਵੀ ਬਰਾਮਦ ਕੀਤਾ ਉਹ ਫਿਰ ਬੋਤਲ ਵੀ ਜਿਹੜੀ ਪੈਟਰੋਲ ਵਾਲੀ ਉਹ ਵੀ ਬਰਾਮਦ ਕੀਤੀ ਹੈ ਸਕੂਲ ਦੇ ਵਿੱਚ ਡਸਟਪਿਨ ਖਲਾਰੇ ਦੇ ਜਾਂ ਹੋਰ ਵੀ ਟੇਬਲ ਤੇ ਜਿਹੜੀਆਂ ਚੀਜ਼ਾਂ ਪਈਆਂ ਸੀ ਸੀਸੀਟੀਵੀ ਕੈਮਰਾ ਉਹਦੇ ਨਾਲ ਵੀ ਛੇੜਖਾਨੀ ਕੀਤੀ ਸੀ ਸੋ ਫਿਰ ਉਹਦੇ ਬਾਅਦ ਚ ਪੁਲਿਸ ਨੇ ਆਪਣੇ ਬਿਆਨ ਭੂਨ ਲਏ ਨੇ 112 ਨੰਬਰ ਫਿਰ ਘਰ ਵਾਲੇ ਜਿਹੜੇ ਨੇ ਸਾਰੇ ਲੈ ਕੇ ਚਲ ਗਏ ਇਹਨਾਂ ਨੂੰ ਸਿਵਲ ਹਸਪਤਾਲ ਦੇ ਅੰਦਰ ਸਿਵਲ ਹਸਪਤਾਲ ਉਹ ਐਡਮਿਟ ਹੈ ਜਾਂ ਪਤਾ ਨਹੀਂ ਕੀ ਹਾਲਤਾ ਜੇ ਪਤਾ ਨਹੀਂ ਲੱਗਾ ਮੈਨੂੰ ਫਿਰ ਮੈਂ ਡੀਓ ਕੋਲ ਜ਼ਰੂਰ ਗਿਆ ਸਕੂਲ ਡੀਓ ਇਸ ਵੇਲੇ ਮੀਟਿੰਗ ਲੈਂਦੇ ਸੀ ਵੀ ਹੱਟ ਸਾਰਿਆਂ ਦੀ ਤੇ ਮੈਂ ਡੀਓ ਨਾਲ ਕੇ ਬੇਨਤੀ ਕੀਤੀ ਹੈ ਵੀ ਜਨਾਬ ਜਿਹੜੇ ਜਿਹੜੇ ਸਕੂਲ ਟੀਚਰ ਕੱਲੇ ਨੇ ਉਹਨਾਂ ਨੂੰ ਇੱਕ ਇੱਕ ਟੀਚਰ ਜਿਹੜਾ ਉਹ ਪ੍ਰੋਵਾਈਡ ਕੀਤਾ ਜਾਏ 14 ਸਕੂਲ ਦੇ ਹੈੱਡ ਜਿਹੜਾ ਬਣੀ ਲੁਦੀ ਸਕੂਲ ਹੈ ਉੱਥੇ ਵੀ ਇੱਕ ਡਿਸਪਿਊਟ ਜਿਆ ਪੈਦਾ ਉੱਥੇ ਇੱਕ ਲੇਡੀ ਜਿਹੜੀ ਸੀ ਉਹਦੀ ਡਿਊਟੀ ਲਈ ਸੀ ਡੀਓ ਨੇ ਪੇ ਇਥੇ ਚਲ ਜਾਓ ਜਿੱਥੇ ਇਕੱਲੀ ਲੇਡੀ ਹੈ ਉੱਥੇ ਚਲ ਜਾਓ ਕੰਮ ਕਰਨ ਬਟ ਉਹ ਲੇਡੀ ਨੇ ਉਥੇ ਆਨ ਦੀ ਬਜਾਏ ਉਹਨੇ ਵੀ ਆਪਣਾ ਪਿੰਡੀ ਪੋਲੀਟੀਕਲ ਰੰਗ ਦੱਸਣ ਦੀ ਕੋਸ਼ਿਸ਼ ਕੀਤੀ ਔਰ ਬੀ ਡੀਓ ਜਿਆ ਇਹ ਸਕੂਲ ਦੇ ਵਿੱਚ ਆਇਆ ਉਹਨੇ ਵੀ ਸਾਰੇ ਟੀਚਰਾਂ ਦੀ ਬੈਠ ਕੇ ਤਾਂ ਜੜੀ ਵੀ ਗੱਲਬਾਤ ਸੀਗੀ ਸੁਣੀ ਹੈ ਤਨਾਰ ਉਹਦੀ ਜਿਹੜੀ ਇੱਥੇ ਡਿਊਟੀ ਲਾਈ ਸੀ ਉਹਦੀ ਕੈਨਸਲ ਕਰਤੀ ਐ ਅਸੀਂ ਇਹ ਪੁੱਛਣਾ ਚਾਹੁੰਦੇ ਆਂ ਕਿ ਜੇ ਡੀਓ ਐਜੂਕੇਸ਼ਨ ਵੀ ਡਰਦਾ ਹੈ ਟੀਚਰਾਂ ਕੋਲੋਂ ਤੇ ਬੱਚਿਆਂ ਦਾ ਕੀ ਬਣੇਗਾ ਇਹ ਰੈਨੂ ਮੈਡਮ ਤੇ ਤੇਲ ਛੁੱਟਿਆ ਕਿਸੇ ਬੱਚੇ ਦੇ ਤੇਲ ਪੈ ਜਾਂਦਾ ਕੌਣ ਵਾਰਸ ਸੀਗੇ ਉਹਦਾ ਸੋ ਇਹ ਇਹਨਾਂ ਦਾ ਘਰੇਲੂ ਜਿਹੜਾ ਡਿਸਪੂਟ ਚੱਲਦਾ ਪਿਆ ਸੀ ਦਾ ਮੀਆਂ ਬੀਬੀ ਦਾ ਡਾਈਵੋਰਸ ਦਾ ਕੀ ਚੱਲਦਾ ਪਿਆ ਹੈ ਸੋ ਕੋਰਟ ਦੇ ਅੰਦਰ ਵੀ ਕੁੜੀ ਬੜੀ ਬਹਾਰ ਲਾ ਚੁਕੀ ਆ 7-8 ਦਿਨ ਪਹਿਲਾਂ ਵੀ ਇਹਨਾਂ ਜਾ ਕੇ ਤੇ ਬਣੀਲੋਦੀ ਪ੍ਰਾਇਮਰੀ ਸਕੂਲ ਤੇ ਲਾਗੇ ਇਹਨੂੰ ਉੱਥੇ ਵੀ ਇਹਨੂੰ ਕੁੜੀ ਨੂੰ ਵਿਖੀ ਤੋਂ ਥੱਲੇ ਸੁੱਟਿਆ ਫਿਰ ਉਹਦੇ ਬੇਟੇ ਨੇ ਆਈ ਆਪਣੀ ਮਾਂ ਨੂੰ ਬਚਾਇਆ ਇਹ ਜੋ ਪੰਜਾਬ ਸਰਕਾਰ ਜਿਵੇਂ ਕਹਿੰਦੀ ਹੈ ਵੀ ਅਸੀਂ ਸਿੱਖਿਆ ਨੂੰ ਪੱਧਰ ਨੂੰ ਉੱਚਾ ਚੁੱਕਣ ਲਈ ਕਈ ਸਰਕਾਰ ਦੀ ਤਰਫੋਂ ਜਿਹੜਾ ਪ੍ਰਾਇਮਰੀ ਸਕੂਲਾਂ 'ਚ ਪਰਾਲਾ ਕੀਤਾ ਜਾ ਰਿਹਾ ਵੀ ਜਿੱਥੇ 75 ਜਾਂ 80 ਤੋਂ ਬੱਚੇ ਵੱਧ ਨੇ ਉਥੇ ਇੱਕ ਚੌਕੀਦਾਰ ਦਿੱਤਾ ਜਾਏਗਾ ਪਰਮਨੈਂਟ ਪਰ ਜੁਥੇ ਘੱਟ ਸਟ੍ਰੈਂਥ ਹੈ ਉਥੇ ਇਸ ਕਰਕੇ ਜਿਹੜਾ ਇਹ ਆ ਉਹ ਅਜੇ ਚੌਕੀਦਾਰ ਨਹੀਂ ਦਿੱਤਾ ਜਾ ਸਕਦਾ ਪਰ ਸਰਕਾਰ ਦੀ ਤਰਫੋਂ ਜਿਹੜੇ ਜਿਹੜੇ ਸਕੂਲਾਂ ਚ ਸਿੰਗਲ ਟੀਚਰ ਹੈਗੇ ਨੇ ਗਈ ਅਜੇ ਕੋਈ ਮਹੀਨਾ 2 ਮਹੀਨੇ ਪਹਿਲਾਂ ਰਿਟਾਇਰਮੈਂਟ ਹੋਏ ਨੇ ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਜਿਹੜੇ ਜਿਹੜੇ ਸਕੂਲ ਕੱਲ ਡੀਓ ਨੂੰ ਰਾਈ ਪੁੱਛਿਆ ਜਾਏ ਵੀ ਕਿਹੜੇ ਕਿਹੜੇ ਸਕੂਲਾਂ ਦੇ ਅੰਦਰ ਸਿੰਗਲ ਟੀਚਰ ਨੇ ਉੱਥੇ ਦੋ ਦੋ ਟੀਚਰ ਜਾਂ ਤੇ ਤਿੰਨ ਟੀਚਰ ਜਿਹੜੇ ਮਹੀਆ ਕਰਾਇਆ ਸਕੂਲ ਸਾਨੂੰ ਕੱਲ ਇੱਕ ਕਾਲ ਆਈ ਸੀਗੀ ਕਿ ਇੱਕ ਸਪਿੰਗ ਤੋਰੇ ਪਿੰਡ ਤੋਂ ਕਿ ਹਸਬੰਡ ਵਾਈਫ ਦਾ ਡਿਸਪਿਊਟ ਹੈ ਤੇ ਹਸਬੰਡ ਨੇ ਆ ਕੇ ਸਕੂਲ ਦੇ ਵਿੱਚ ਵਾਈਫ ਦੇ ਨਾਲ ਬਦਪੀਜ਼ੀ ਵਗੈਰਾ ਕੀਤੀ ਤੇ ਉਹ ਸਾਡੀ ਨੌਲੇਜ ਆ ਗਿਆ ਕੱਲ ਲੇਡੀ ਨੂੰ ਕਿਹਾ ਕਿ ਆਪਣਾ ਮੈਡੀਕਲ ਐਂਡ ਫਾਰਮਲ ਕੰਪਲੇਂਟ ਸਾਡੇ ਕੋਲ ਤਿਆਰ ਕਰੇ ਸਰਜੋਚ ਬੰਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇ ਉਹ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ ਕਿਉਂਕਿ ਇਹਨਾਂ ਦਾ ਕਾਫੀ ਧੇਰ ਤੋਂ ਡਿਸਪਿਊਟ ਚੱਲ ਰਿਹਾ ਹਸਬੰਡ ਵਾਈਫ ਦਾ ਤੇ ਉਹ ਡਿਸਪਿਊਟ ਇਹਨਾਂ ਦਾ ਆਲਰੇਡੀ ਅੰਡਰ ਪ੍ਰੋਸੈਸਰ ਕਿਦੋਂ ਇੱਕ ਕੰਪਲੇਂਟ ਸਾਨੂੰ ਰੀਸੀਵ ਹੋਈ ਸਾਡੀ ਪੁਲਿਸ ਪਾਰਟੀ ਇਨਸਟੈਂਟਲੀ ਉੱਥੇ ਚਲੀ ਗਈ ਸੀਗੀ ਬਾਏ ਦਾ ਟਾਈਮ ਜਿਹੜਾ ਹਸਬੰਡ ਸੀਗਾ ਉਹ ਉੱਥੇ ਨਹੀਂ ਮਿਲਿਆ ਲੇਡੀ ਉੱਥੇ ਮਿਲੀ ਉਹਨੂੰ ਅਸੀਂ ਆਪਣਾ ਮੈਡੀਕਲ ਕਰਾਉਣ ਲਈ ਤੇ ਫਾਰਮਲ ਕੰਪਲੇਂਟ ਜਿਹੜੇ ਦਾਇਰ ਕਰਨ ਲਈ ਕਿਹਾ ਗਿਆ